ਅਨਾਥ।
ਸਭ ਕਿਛ ਹੁਕਮੈ ਜਾਏ, ਸਭ ਕਿਛ ਹੁਕਮੈ ਜਾਏ, ਸਭ ਕਿਛ ਹੁਕਮੈ ਜਾਏ, ਜਾਏ, ਸਭ ਕਿਛ ਹੁਕਮੈ ਜਾਏ, ਸਭ ਕਿਛ ਹੁਕਮੈ ਜਾਏ।
ਕਦੋਂ ਵੀ, ਜਦੋਂ ਵੀ ਕੋਈ ਆ ਗਿਆ, ਜਿਹੜੇ ਗੁਰੂ ਘਰ ਦੇ ਐਸੇ ਸਥਾਨ ਸਾਸ ਸੰਤ ਬਾਬਾ ਸਰੂਪ ਸਿੰਘ ਜੀ ਕੋ ਸਮਾਂ ਹੋਇਆ ਸੀ ਕੋਟੜਾ ਗੁਰੂ ਕੋਟ ਗੁਰੂ ਗ੍ਰੰਥ ਸਾਹਿਬ ਦਾ, ਕਿਵੇਂ ਦਿਨ ਰਾਤ ਸੰਗਤਾਂ ਉੱਥੇ ਜੁੜਦੀਆਂ, ਰਾੜਾ ਸਾਹਿਬ ਹੋਰ ਪਾਵਨ ਸਥਾਨਾਂ ਤੇ, ਤੇ ਜਿਹੜੇ ਇਤਿਹਾਸ ਸਥਾਨ ਹਨ ਸੱਚੇ ਪਾਤਸ਼ਾਹ ਦੇ, ਉਹਨਾਂ ਦੀ ਵਡਿਆਈ ਆਪਾਂ ਕਰ ਹੀ ਨਹੀਂ ਸਕਦੇ। ਸਾਧ ਇਸ ਸਥਾਨ ਤੇ ਵੀ ਦੋ ਵਜੇ ਬੀਬੀਆਂ ਮਾਈਆਂ ਆਉਂਦੀਆਂ, ਗਰਮੀ ਹੋਵੇ, ਸਰਦੀ ਹੋਵੇ, ਬਰਸਨੇ ਭਾਈ ਕਿੰਨੀਆਂ ਬੀਬੀਆਂ ਜਿਨ੍ਹਾਂ ਨੇ ਆਪਣਾ ਜੀਵਨ ਲੇਖੇ ਵਿੱਚ ਲਾਇਆ, ਸੇਵਾ ਵਿੱਚ ਲਾਇਆ ਹੋਇਆ। ਸਾਧ ਮਹਾਂਪੁਰਸ਼ਾਂ ਦੇ ਪਿਆਰ ਵਿੱਚ ਔਰ ਸ਼ਬਦ ਗੁਰੂ ਨਾਲ ਜੁੜੇ ਤੇ ਜੋੜਦੇ ਆ। ਸਤਿਕਾਰਯੋਗ ਬਾਬਾ ਅਵਤਾਰ ਸਿੰਘ ਜੀ, ਸਤਾਈ ਸਾਲ ਹੋ ਗਏ ਉਹਨਾਂ ਨੂੰ ਕੱਲ੍ਹ ਸਾਧ ਮਹਾਂਪੁਰਸ਼ ਜਦੋਂ ਲਿਆਏ ਸੀ, ਵੇਖੋ ਸਤਾਈ ਸਾਲ। ਹੋਰ ਕਿੰਨੇ ਬਜ਼ੁਰਗ।